ਬਾਈ 2-2 ਇੰਚ ਖੁਰ ਰਹਿ ਗਏ। ਖੁਰ ਤਾਂ ਬਾਈ ਇਹਦਾ 4 ਇੰਚ ਦਾ ਹੁੰਦਾ, ਪਰ ਬਾਈ ਹੁਣ ਇਹ ਸੈੱਟ ਆ, ਇਹਨੂੰ ਸਾਰਾ ਕੁਝ ਪਾਈ ਜਾਂਦੇ ਆ, ਠੀਕ ਆ। ਇੱਕ ਰੋਜ਼ ਹੁੰਦਾ, ਉਹ ਹੋਰ ਕਿਸਮ ਚੋਂ ਹੁੰਦਾ। ਇਹ ਬਾਈ 12 ਸਿੰਗਾ, ਜਿਹਨੂੰ ਸਾਂਬਰ ਵੀ ਕਿਹਾ ਜਾਂਦਾ ਹਨਾ। ਤੇ ਹੁਣ ਇਹ ਸੈੱਟ ਆ ਬਾਈ, ਦਰਵੇਸ਼ ਹੀ ਲਾ ਲਓ ਹਨਾ। ਚਲੋ ਆਪਣੇ ਇਹ ਅੱਖੀ ਦੇਖਿਆ ਬਈ ਪਹਿਲਾ ਕੇਸ ਆ ਵੀ ਜਿਹੜੇ ਐਡੇ ਐਡੇ ਸਿੰਗ ਵਾਲੇ ਆਪਣੇ ਮਾਲਵੇ 'ਚ ਵੀ ਆ ਰਹੇ ਨੇ, ਠੀਕ ਆ। ਸਿੰਗ ਬਹੁਤ ਵੱਡੇ ਨੇ ਇਹਦੇ। ਤੇ ਬਾਕੀ ਹੁਣ ਇਹ ਸੈੱਟ ਆ, ਇਹਦੀ ਟ੍ਰੀਟਮੈਂਟ ਚੱਲੀ ਜਾਂਦਾ। ਦਵਾਈਆਂ ਤੁਸੀਂ ਉਹ ਚੈੱਕ ਕਰ ਸਕਦੇ ਹੋ, ਦਵਾਈਆਂ ਇਹਦੀਆਂ ਉਹ ਪਈਆਂ ਨੇ। ਤੇ ਇਹਦੇ ਨਾ ਕੋਈ ਮੱਖੀ ਬੈਠਣ ਦਿੰਦੇ ਆ, ਨਾ ਕੋਈ ਬਾਈ ਇੱਥੇ ਕੁੱਤਾ ਬਿੱਲਾ ਆਉਂਦਾ, ਸਾਰੀ ਇਹਦੀ ਸੇਵਾ ਹੈਗੀ ਆ। ਤੇ ਬਾਕੀ ਖਾਣ ਪੀਣ ਲਈ ਇਹਨੂੰ ਫੁੱਲ ਪਾਉਣੇ ਆ। ਤੇ ਜੇ ਰਾਤ ਨੂੰ ਇਹਨੇ ਬੈਠਣਾ ਹੁੰਦਾ, ਸਾਈਡ ਤੇ ਬਈ ਪਰਾਲੀ ਆ, ਠੀਕ ਆ। ਤੇ ਇਹਦੀ ਫੁੱਲ ਪ੍ਰਬੰਧ ਆ ਬਾਈ। ਬਾਕੀ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ ਨਾ, ਆਪਣੀ ਇਹੋ ਜੀ ਪਰਮਾਤਮਾ ਨੇ ਸੇਵਾ ਲਾਈ ਆ, ਆਪਾਂ ਕਰੀ ਜਾਂਦੇ ਆ। ਤੇ ਬਾਕੀ ਬਾਬਾ ਮਿਹਰ ਕਰੇ ਬਈ ਸਭ ਦੇ ਜਾਨਵਰਾਂ ਤੇ, ਸਭ ਨੂੰ ਤੰਦਰੁਸਤ ਰੱਖੇ। ਤੇ ਜੇ ਕੋਈ ਤੁਹਾਨੂੰ ਇਹੋ ਜਿਹਾ ਕੇਸ ਮਿੱਤਰੋ ਮਿਲਦਾ, ਆਪਣੇ ਬਈ ਡਿਸਕ੍ਰਿਪਸ਼ਨ 'ਚ ਸਾਰੇ ਕਿਤੇ ਨੰਬਰ ਦਿੱਤੇ ਹੋਏ ਨੇ, ਆਪਾਂ ਨੂੰ ਕਦੋਂ ਵੀ ਫੋਨ ਮੈਸੇਜ ਮਾਰ ਦਿਓ, ਆਪਾਂ ਤੁਹਾਡੇ ਲਈ ਹਾਜ਼ਰ ਆ, ਆਪਾਂ ਸੇਵਾ ਇਹ ਕਰਦੇ ਰਹਾਂਗੇ। ਬਾਕੀ ਜਿਹੜੇ ਨੈਗੇਟਿਵ